Sarbjit sangrurvi ਦੀ ਕਵਿਤਾ। ਕੀ ਹੋਇਆ ਜੇ ਖਾਂਦਾ ਰਹਿੰਦਾ, ਕੀ ਹੋਇਆ ਜੇ ਖਾਂਦਾ ਰਹਿੰਦਾ, ਸਾਗਰ 'ਚ ਗੋਤੇ ਨੀ, ਸਾਗਰ 'ਚ ਗੋਤੇ ਨੀ। ਮੌਤ ਨੂੰ ਮੈਂ, ਮੌਤ ਨੂੰ ਮੈਂ, ਮੌਤ ਨੂੰ ਮੈਂ ਕਹਿੰਦਾ ਰਹਿੰਦਾ, ਕਹਿੰਦਾ ਰਹਿੰਦਾ। ਮੌਤ ਨੂੰ ਮੈਂ ਕਹਿੰਦਾ ਰਹਿੰਦਾ, ਨਹੀਂ ਆਉਂਦੀ ਜਦ ਤੱਕ ਉਹ, ਨਹੀਂ ਆਉਂਦੀ ਜਦ ਤੱਕ ਉਹ। ਤੂੰ ਨਾ ਆਈ, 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 ਮੈਨੂੰ ਮੋਤੇ ਨੀ, ਮੈਨੂੰ ਮੋਤੇ ਨੀ। ਨਾ ਸਾੜਿਓ ਲਾਸ਼ ਮੇਰੀ, ਨਾ ਸਾੜਿਓ, ਨਾ ਸਾੜਿਓ, ਨਾ ਸਾੜਿਓ ਲਾਸ਼ ਮੇਰੀ। ਸਮਝਾਉਂਦੇ ਕਈਆਂ ਨੂੰ, ਸਮਝਾਉਂਦੇ ਕਈਆਂ ਨੂੰ, ਸਮਝਾਉਂਦੇ ਕਈਆਂ ਨੂੰ, ਸਮਝਾਉਣਾ ਏ, ਸਮਝਾਉਣਾ ਏ। ਨਹੀਂ ਆਉਂਦੀ ਜਦ ਤੱਕ ਉਹ, ਨਹੀਂ ਆਉਂਦੀ ਜਦ ਤੱਕ ਉਹ, ਤਦ ਤੱਕ ਨਾ ਲਾਸ਼ ਮੇਰੀ ਨੂੰ ਜਲਾਉਣਾ ਏ, ਲਾਸ਼ ਮੇਰੀ ਨੂੰ ਜਲਾਉਣਾ ਏ। ਲੱਗੇ ਮਾਰਨ ਬਦਬੂ ਲਾਸ਼ ਮੇਰੀ।